Hello guys, welcome to my new vlog. ਕੱਲ ਅਸੀਂ ਗਏ ਸੀ ਅਟਕ ਸਾਹਿਬ, ਪਿੰਡ ਸਹੇੜੀ। ਨੂੰ ਦਰਸ਼ਨ ਕਰਾਉਂਦੇ ਆ ਅਟਕਗੜ੍ਹ ਸਾਹਿਬ ਦੇ।
ਉਹ ਪਿੱਛੇ ਨੇ। ਇਹਦਾ ਕਿਆ ਇਹਦੇ ਵਿੱਚ ਜੱਸੂ ਹੁਣ ਡੈਡੀ ਅੱਜ ਬੋਲਦੇ ਆ ਗੁਰਦੁਆਰਾ ਅਟਕਸਰ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ, ਗੰਗੂ ਪਾਪੀ ਗੰਗੂ ਦਾ ਪਿੰਡ।
ਸੀ ਗੁਰਦੁਆਰਾ ਸਾਹਿਬ ਦਾ, ਫਿਰ ਉਹ ਬਣਾਈ, ਫਿਰ ਉਹ ਸਾਰੇ।
ਪੜੂੰਗੀ, ਮੈਂ ਪੂਰਾ ਪੜੂੰਗੀ।
ਪੜ੍ਹਨਾ ਹੀ ਹੈ।
ਵੀਡੀਓ ਬਣਾ ਦੇ ਬਸ, ਬੋਲ ਬੋਲ।
ਆ ਹੈਗਾ ਗੁਰਦੁਆਰਾ ਅਟਕਗੜ੍ਹ ਸਾਹਿਬ। ਇਹ ਸਹੇੜੀ ਆ। ਪਿੰਡ ਸਹੇੜੀ, ਜਿੱਥੇ ਛੋਟੇ ਸਾਹਿਬਜ਼ਾਦੇ ਰਾਤ ਕੱਟੀ ਸੀ।
ਗੰਗੂ ਬਾਮਣ ਦਾ ਪਿੰਡ। ਇੱਥੇ ਖੜਾ।
5 ਸਾਲ ਦੀ ਸਜ਼ਾ ਹੈ ਇਹਨੂੰ, ਢੰਡੀ ਵਾਲੇ ਨੂੰ।
ਅੱਛਾ ਜੀ।
ਹਾਂਜੀ। ਹੁਣ ਜਿਵੇਂ ਭਗਵੰਤ ਮਾਨ ਇਹਨੂੰ ਅੰਮ੍ਰਿਤਪਾਲ ਨੂੰ ਨਹੀਂ ਛੱਡ ਰਿਹਾ, ਇਹਨੂੰ ਅੰਦਰ ਜਾਣਾ ਪੈਣਾ ਭਗਵੰਤ ਮਾਨ ਨੂੰ।
ਅੱਛਾ ਜੀ।
ਜਾਣਾ ਹੀ ਪੈਣਾ ਅੰਦਰ, ਜੇ ਨਾ ਕਰਿਆ ਕੁਛ ਇਹਨੇ।
ਇਹ ਤਾਂ ਕੁਛ ਵੀ ਨਹੀਂ ਕਰਦੀ ਸਰਕਾਰ ਹੁਣ ਵਾਲੀ ਤਾਂ ਜੀ, ਕੁਛ ਨਹੀਂ ਕਰਦੀ।
ਅਕਾਲੀਆਂ ਦੀ ਸਰਕਾਰ ਨੇ ਫੇਰ ਆ ਜਾਣਾ ਜੀ।
ਅਕਾਲੀ ਆ ਜੇ ਵਧੀਆ ਜੀ।
ਅਕਾਲੀਆਂ ਦੀ ਸਰਕਾਰ ਨੇ ਆਉਣਾ ਹੀ ਆਉਣਾ, ਲਾਜ਼ਮੀ ਆਉਣਾ ਇਹਨਾਂ ਨੇ। ਇਹਨਾਂ ਦਾ ਕੁਛ ਨਹੀਂ ਹੋਣਾ ਜੀ।
ਹਾਂਜੀ।
ਜਿਹੜੇ ਬਾਦਲ ਦੀ ਸਰਕਾਰ ਨੇ ਸੜਕ ਬਣਾਈ ਹੈ, ਇਹ ਉਈਓ ਨਹੀਂ ਕੱਢੀ ਸਰਕਾਰ ਨੇ ਬਾਦਲ ਨੇ।
ਹਾਂਜੀ।
ਇਹ ਤੇ ਹੋਣਾ ਨਹੀਂ ਕੁਛ ਵੀ। ਜਿਹੜਾ ਕਹਿੰਦਾ ਪੈਨਸ਼ਨ ਲਵਾ ਦੂੰਗਾ, ਆਹ ਕਰ ਦੂੰਗਾ, ਗ੍ਰਾਂਟ ਦਵਾ ਦੂੰਗਾ, ਕੁਛ ਨਹੀਂ ਹੋਣਾ ਇੱਥੇ। ਬਿੱਲ ਲਾਈਟ ਤੁਸੀਂ ਲਾਓ ਸਭ ਕੱਟੇ, ਬੜੀ ਲਾਈਟ ਆ ਰਹੀ ਹੈ, ਜਹਾਂ ਕੇ ਹਾਲ ਹੋਊਗਾ।
ਹਾਂਜੀ, ਹਾਂਜੀ।
ਲਾਈਟ ਬੜੀ ਡੰਮਾ ਰਹੀ ਆ, ਦੇਖੋ। ਇਹ ਵੀ ਨਹੀਂ ਕਰਦੇ ਕੁਛ। ਦੱਸੋ ਕਿਆ ਕਰੂਗਾ ਇਹ? ਲੋਕਾਂ ਨੇ ਮੋਟਰਾਂ ਦੇ ਬਿੱਲ ਮਾਫ ਕਰਤੇ।
ਹਾਂਜੀ।
ਸਾਡੇ ਜ਼ਿਆਦਾ ਬਿੱਲ ਆਉਂਦੇ ਲਾ ਲਓ। ਲੋਕਾਂ ਨੂੰ ਪਤਾ ਨਹੀਂ ਕਿਆ ਦੇ ਦੇਣਾ ਵੀ ਭਗਵੰਤ ਮਾਨ ਕਹਿੰਦਾ।
ਹਾਂਜੀ, ਹਾਂਜੀ।
ਕੁਛ ਨਹੀਂ ਬਣਨਾ, ਇਹਨੇ ਕਰਨਾ ਨਹੀਂ ਕੁਛ ਵੀ। ਇਹ ਤਾਂ ਗਈ ਸਰਕਾਰ ਇਹਨਾਂ ਦੀ।
ਇਹ ਹੈ ਗੁਰੂ ਘਰ, ਜਿੱਥੇ ਅਸੀਂ ਅੰਦਰ ਜਾ ਕੇ ਮੱਥਾ ਟੇਕਿਆ।
ਤੇ ਬਾਬਾ ਜੀ ਨਾਲ ਕੁਝ ਵਿਚਾਰ ਸਾਂਝੇ ਕਰੇ।
ਬਾਬਾ ਜੀ ਨਾਲ ਕੁਝ ਵਿਚਾਰ ਸਾਂਝੇ ਕਰੇ।
ਚਲੋ।